ਆਹ ਵੱਛੀਆਂ ਦੇਖ ਲਓ ਤੁਸੀਂ, ਛੋਟੀਆਂ ਵੱਡੀਆਂ ਵੱਛੀਆਂ, ਹਰੇਕ ਤਰ੍ਹਾਂ ਦੀਆਂ, ਖੀਰੀਆਂ, ਦੋ ਦੰਦ, ਚਾਰ ਦੰਦ, ਨਾਨ ਪ੍ਰੈਗਨੈਂਟ, ਗੱਭਣ, ਜਰਸੀ, ਹਰੇਕ ਤਰ੍ਹਾਂ ਦੀ ਤੁਹਾਨੂੰ ਮਿਲ ਜੂਗੀ। ਦੇਖੋ ਤੁਸੀਂ, ਮਾਲ ਬਹੁਤ ਆ ਅੱਜ ਮਿੱਤਰੋ, ਦੇਖੋ ਤੁਸੀਂ। ਤੇ ਗਾਹਕ ਵੀ ਬਹੁਤ ਆ, ਮੇਲਾ ਲੱਗਿਆ ਪਿਆ ਇੱਕ ਤਰ੍ਹਾਂ ਦਾ, ਦੇਖੋ ਤੁਸੀਂ। ਇੱਧਰ ਕ੍ਰਾਸ ਆ ਗਈ, ਇੱਧਰ ਜਰਸੀ ਖੜੀਆਂ ਗਈਆਂ। ਪੂਰੀ ਟੌਪ ਕੁਆਲਿਟੀ ਦੀਆਂ, ਜਮਾ ਐਂਡ ਕੁਆਲਿਟੀ ਦੀਆਂ ਤੁਹਾਨੂੰ ਵਹਿੜਾਂ ਤੇ ਗਾਈਆਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਆਹ ਵਹਿੜ ਦੇਖ ਸਕਦੇ ਹੋ ਤੁਸੀਂ HF ਦੇ ਵਿੱਚ, ਬਹੁਤ ਚੰਗੀ ਹੈਗੀ, ਪੂਰੀ ਟੌਪ ਕੁਆਲਿਟੀ ਦੀ ਆ, ਦੇਖੋ ਤੁਸੀਂ। ਬਾਕੀ ਉਧਰਲੇ ਪਾਸੇ ਵੀ ਤੁਹਾਨੂੰ ਦਿਖਾਉਂਦੇ ਆ ਮਾਹੌਲ। ਜਿਹੜੇ ਗਾਵਾਂ ਦੇ ਸ਼ੌਕੀਨ ਆ ਜਾਂ ਵੱਛੀਆਂ ਦੇ ਸ਼ੌਕੀਨ ਆ, ਉਹ ਜ਼ਰੂਰ ਜਗਰਾਉਂ ਮੰਡੀ ਤੇ ਪਹੁੰਚਿਆ ਕਰੋ। ਹਰੇਕ 23 ਤਰੀਕ ਨੂੰ ਲੱਗਦੀ ਆ ਇਹ। ਬਹੁਤ ਵੱਡੀ ਗਿਣਤੀ ਦੇ ਵਿੱਚ ਟੌਪ ਤੋਂ ਟੌਪ ਦੀਆਂ ਗਾਈਆਂ ਤੇ ਵੱਛੀਆਂ ਪਹੁੰਚਦੀਆਂ। ਆਹ ਵੱਛੀਆਂ ਦੇਖ ਲਓ ਤੁਸੀਂ, ਛੋਟੀਆਂ ਵੱਡੀਆਂ ਵੱਛੀਆਂ, ਹਰੇਕ ਤਰ੍ਹਾਂ ਦੀਆਂ, ਖੀਰੀਆਂ, ਦੋ ਦੰਦ, ਚਾਰ ਦੰਦ, ਨਾਨ ਪ੍ਰੈਗਨੈਂਟ, ਗੱਭਣ, ਜਰਸੀ, ਹਰੇਕ ਤਰ੍ਹਾਂ ਦੀ ਤੁਹਾਨੂੰ ਮਿਲ ਜੂਗੀ, ਦੇਖੋ ਤੁਸੀਂ। ਤੁਹਾਨੂੰ ਅੱਗੇ ਗਾਂਹ ਜਾ ਕੇ ਦਿਖਾਉਂਦੇ ਆ।
ਸ਼ਾਮ ਨੂੰ ਹੁਣ ਜਮਾ ਛੋਟੀਆਂ ਰਹਿ ਜਾਣੀਆਂ।
ਇੱਧਰ ਦੋ ਆ ਛੋਟੀਆਂ, ਛੋਟੀਆਂ ਤੋਂ ਛੋਟੀਆਂ ਵੀ ਮਿਲ ਜਾਣਗੀਆਂ। ਉਧਰ ਗਾਹਾਂ ਅੱਗੇ ਉਧਰ ਮੱਝਾਂ ਗਈਆਂ, ਉਧਰ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਮਾਹੌਲ। ਅੱਗੇ ਤੁਹਾਨੂੰ ਵਿੱਚ ਜਾ ਕੇ ਦਿਖਾਉਂਦੇ ਆ। ਇੱਧਰ ਕਾਫੀ ਮਾਤਰਾ ਦੇ ਵਿੱਚ ਖੜੀਆਂ ਗਈਆਂ।
ਬਹੁਤ ਚੰਗੀਆਂ ਚੰਗੀਆਂ ਵੱਛੀਆਂ ਇਸ ਮੰਡੀ ਦੇ ਉੱਤੇ ਹੁੰਦੀਆਂ ਗੀਆਂ, ਵੱਡੀਆਂ ਛੋਟੀਆਂ ਹਰੇਕ ਤਰ੍ਹਾਂ ਦੀਆਂ ਮਿਲ ਜਾਣਗੀਆਂ।
ਇੰਨੇ ਪੈਸੇ
ਤੇ ਥੋੜ੍ਹਾ ਜਿਹਾ ਸੁਦੇਹਾ ਪਹੁੰਚੇ ਜਿਹਨੇ ਵੱਛੀਆਂ ਖਰੀਦਣੀਆਂ, ਕਈ ਵਾਰੀ ਸੁਦੇਹਾ ਸੁਦੇਹਾ ਚੰਗਾ ਮਾਲ ਸੇਲ ਹੋ ਜਾਂਦਾ ਗਾ। ਇੱਧਰ ਗੈਰ ਖੜੀ ਹੈਗੀ, ਗੈਰ ਆ ਦੋ ਵੱਛੀਆਂ ਤੇ ਸਾਹੀਵਾਲ ਵੀ ਆ, ਤੇ ਇੱਧਰ ਕ੍ਰੋਸ ਆ, ਇੱਧਰ ਜਰਸੀ ਆ, HF ਛੋਟੀਆਂ, ਸਾਰੇ ਤਰ੍ਹਾਂ ਦੀਆਂ ਵੱਛੀਆਂ ਤਕਰੀਬਨ ਹੁੰਦੀਆਂ ਗੀਆਂ। ਤੇ ਤੁਸੀਂ ਗੇੜਾ ਜ਼ਰੂਰ ਮਾਰਿਆ ਕਰੋ। ਅੱਜ ਮਾਲ ਬਹੁਤ ਹੈਗਾ, ਗਾਹਕ ਵੀ ਬਹੁਤ ਫਿਰਦੇ ਹੈਗੇ।
ਸਾਰੇ ਚੰਗੇ ਆ। ਤੜਕੇ ਮੈਂ ਕਹਿੰਦਾ ਪਹਿਲੇ ਬੋਲ ਤੇਰੇ ਕੋਲੇ।
ਕੀ ਰੇਟ ਆ ਬਈ ਇਹਨਾਂ ਦਾ?
ਇਹਦਾ ਭਾਅ 15,000 ਮੰਗਦਾ।
15,000 ਦੋਵਾਂ ਦਾ?
ਹਾਂਜੀ।
ਠੀਕ ਆ। ਦੇਣ ਲੈਣੀ ਆ ਕਿ ਹੋ ਜੂ ਮੌਕੇ ਤੇ?
ਹਾਂਜੀ,
ਹੋ ਜੂ ਮੌਕੇ ਤੇ। ਵਪਾਰ ਦਾ ਕੰਮ ਹੀ ਆ?
ਹਾਂਜੀ।
ਕਿਹੜਾ ਪਿੰਡ ਆ?
ਨਕੋਦਰ।
ਅੱਛਾ, ਉਧਰੋਂ ਆਏ ਹੋ।
ਨਕੋਦਰ।
ਠੀਕ ਆ।
ਉਰੇ ਆ, ਚੱਲ ਦੇਣੀਆਂ ਦੇ ਦੀ ਨੇ ਭਾਈ ਫੜੀ, ਜੇ ਮੈਂ ਨਹੀਂ ਨਾ
ਇਹਨਾਂ ਦਾ ਸੌਦਾ ਚੱਲਦਾ ਬਈ।
ਮੇਰੀ ਗੱਲ ਸੁਣ ਲੈ, ਵਧੀਆ ਰਹੂੰਗਾ ਉਸਤਾਦ।
ਉਧਰ ਜਲੰਧਰ ਏਰੀਏ ਨਕੋਦਰ ਸਾਈਡ ਤੋਂ ਉਧਰੋਂ ਵੱਛੀਆਂ ਬਹੁਤ ਆਉਂਦੀਆਂ ਗੀਆਂ। ਇੱਕ ਇੱਧਰ ਜਰਸੀ ਹੈਗੀ। ਕੀ ਰੇਟ ਆ ਇਹਦਾ ਜਰਸੀ ਦਾ? 15। ਵਪਾਰ ਲੈਣ ਦੀ ਆ? ਠੀਕ। ਇਹਦਾ ਬਾਈ 15,000 ਰੇਟ ਕਰਦੇ ਆ ਜਰਸੀ ਦਾ, ਛੋਟਾ ਬੱਚਾ ਹੈਗਾ। ਤੇ ਬਾਕੀ ਬਰੀਡ ਦੇ ਹਿਸਾਬ ਨਾਲ ਹੁੰਦਾ ਅੱਡੋ ਅੱਡ। ਕਿ ਇੱਧਰ ਸੌਦਾ ਚੱਲੀ ਜਾਂਦਾ ਵੱਛੀਆਂ ਦਾ, ਤੇ ਇਹ ਸੇਲ ਹੋ ਗਈਆਂ ਮੇਰੇ ਖਿਆਲ ਦੇ ਨਾਲ।
ਮੰਡੀ ਚ
ਆਹ ਦੋ ਲੈ ਲਈਆਂ ਬਾਈਆਂ ਨੇ, ਉਹ ਦੋ ਲਈਆਂ ਬਾਈਆਂ ਨੇ, ਤੇ ਇਹਦਾ ਵੀ ਸੌਦਾ ਚੱਲਦਾ ਛੋਟੀ ਦਾ। ਦੇਖੋ
ਆ ਕਿੰਨੇ ਦੀ ਲੈਣੀ ਆ? ਫੜਾ ਬਾ ਚੱਲ ਫੜ ਯਾਰ ਆ ਵੀ ਫੜ ਦੇ ਇਹਨੂੰ ਵੀ। ਚੱਲ ਜੇ ਭੈਣ ਚੋਦ ਵੇਚ ਕੇ ਇੱਕ ਬੋਤਲ ਥੋੜ੍ਹ ਹੋ ਗਿਆ ਦਾਣਾ ਕਿ ਨਹੀਂ। ਚੱਲ ਤੁਰ ਦੇ ਉਹਨੂੰ।
ਇਹ ਵੀ ਸੇਲ ਹੋ ਗਈ। ਇੱਥੇ ਜ਼ਰੂਰ ਪਹੁੰਚਿਆ ਕਰੋ। ਦੋਸਤੋ, ਇਹ ਜਰਸੀ ਵੱਛੀ ਦਾ ਰੇਟ 15,000 ਹੈਗਾ ਤੇ ਬਾਕੀ ਵੱਛੀਆਂ ਦਾ ਕੰਮ ਆ ਬਾਈਆਂ ਦਾ। ਤੇ ਆਪਾਂ ਨੰਬਰ ਬੁਲਾ ਦਿੰਨੇ ਆ, ਜੇ ਕਿਸੇ ਨੂੰ ਪਸੰਦ ਆਉਂਦੀ ਹੈਗੀ ਜਾਂ ਹੋਰ ਵੱਛੀਆਂ ਖਰੀਦਣੀਆਂ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ।
98522
ਕਿੰਨਾ ਨੰਬਰ ਆ?
98522 00048।
98522 00048।
48, ਹਾਂਜੀ।
ਨਕੋਦਰ ਏਰੀਆ?
ਨਹੀਂ ਨਹੀਂ, ਕੋਟਕਪੂਰਾ ਜੀ।
ਅੱਛਾ, ਕੋਟਕਪੂਰਾ ਏਰੀਏ ਤੋਂ ਆ।
ਹਾਂਜੀ, ਠੀਕ।
ਠੀਕ ਆ।
15 ਮੰਗਦੇ ਜੀ।
ਬਾਕੀ ਤੁਸੀਂ ਅੱਗੇ ਦੇਖ ਸਕਦੇ ਹੋ, ਇੱਧਰ ਵੀ ਦੇਖ ਸਕਦੇ ਹੋ ਵੱਛੀਆਂ। ਇੱਧਰ ਛੋਟੀਆਂ ਵੱਛੀਆਂ ਵੀ ਹੁੰਦੀਆਂ, ਦੇਖੋ ਜਮਾਂ ਛੋਟੀਆਂ ਵੀ ਹੁੰਦੀਆਂ ਗੀਆਂ ਕ੍ਰਾਸ ਦੇ ਵਿੱਚ ਵੀ। ਆਵੇ ਆਹ ਕ੍ਰਾਸ ਖੜੀ ਹੈਗੀ ਜਿਵੇਂ। ਬਹੁਤ ਚੰਗੀਆਂ ਚੰਗੀਆਂ ਵੱਛੀਆਂ ਹੁੰਦੀਆਂ ਗੀਆਂ, ਦੇਖੋ ਤੁਸੀਂ ਹਰੇਕ ਤਰ੍ਹਾਂ ਦੀ ਵੱਛੀ ਹੁੰਦੀ ਹੈਗੀ।
ਇਹ ਵੀ ਦੋਂਦੀ ਕਹਿ ਕੇ ਭੇਜੀ, ਮਾਂ ਚੋਂ ਨਿਕਲੀ ਚੰਗੀ।
ਦੋਸਤੋ, ਤਿੰਨ ਚਾਰ ਵੱਛੀਆਂ ਇੱਧਰ ਖੜੀਆਂ ਗਈਆਂ ਛੋਟੀਆਂ HF ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਜਗ੍ਹਾ ਦੀ ਥੋੜ੍ਹੀ ਜਿਹੀ ਤੰਗੀ ਹੈ ਇੱਥੇ ਕਿਉਂਕਿ ਮਾਲ ਬਹੁਤ ਹੈਗਾ, ਤੋਰ ਕੇ ਦਿਖਾਉਣੇ ਔਖੇ ਇਕੱਲੀ ਇਕੱਲੀ। ਇਦਾਂ ਹੀ ਤੁਸੀਂ ਦੇਖ ਸਕਦੇ ਹੋ, ਜੱਜਮੈਂਟ ਕਰ ਸਕਦੇ ਹੋ ਇਹਨਾਂ ਦੀ। ਤੇ ਰੇਟ ਰੂਟ ਆਪਾਂ ਪੁੱਛ ਲਾਂਗੇ। ਇੱਕ ਵੱਛੀ ਆ ਖੜੀ ਇੱਧਰ, ਇਹਦਾ ਗੱਭਣ ਹੋਣ ਵਾਲਾ ਵੀ ਹੈ ਤਕਰੀਬਨ, ਥੋੜ੍ਹੀ ਜਿਹੀ ਸੇਵਾ ਦੇ ਨਾਲ ਹੀ ਇਹਨੇ ਗੱਭਣ ਹੋ ਜਾਣਾ ਗਾ।
ਤੇ ਬਰੀਡ ਦੇ ਵਿੱਚ ਚੰਗੀ ਹੈਗੀ। ਬਾਕੀ ਥਣ ਥੁਣ ਵੀ ਚੰਗੇ ਆ ਤੇ ਆਪਾਂ ਬਾਈ ਤੋਂ ਪੁੱਛ ਲੈਂਦੇ ਇਹਨਾਂ ਦੀ ਸਾਰੀ ਡਿਟੇਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਂ ਰਮਨਦੀਪ ਸਿੰਘ, ਪਿੰਡ ਕਾਂਗੜ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਤੇ ਆਪਣਾ ਕੰਮ ਵਪਾਰ ਦਾ ਹੀ ਆ ਬਾਈ?
ਹਾਂਜੀ।
ਵੱਛੀਆਂ ਦਾ ਹੀ ਆ?
ਵੱਛੀਆਂ ਵੀ ਆ, ਗਾਈਆਂ ਵੀ ਆ ਜਾਂਦੀਆਂ।
ਗਾਈਆਂ ਵੀ ਆ ਜਾਂਦੀਆਂ ਦੁੱਧ ਵਾਲੀਆਂ?
ਹਾਂਜੀ।
ਠੀਕ ਆ, ਤੇ ਇੱਥੇ ਕਿੰਨੀਆਂ ਲੈ ਕੇ ਆਏ ਹੋ?
ਇੱਥੇ ਪੰਜ ਵੱਛੀਆਂ ਜੀ।
ਪੰਜ ਵੱਛੀਆਂ ਲੈ ਕੇ ਆਏ ਹੋ, HF ਦੇ ਵਿੱਚ ਹੀ ਆ?
HF ਦੇ ਵਿੱਚ ਹੀ ਆ ਜੀ।
ਠੀਕ ਆ, ਤੇ ਉਹ ਵੱਛੀ ਆ ਕਿਸ ਤਰ੍ਹਾਂ ਦੀ ਜਾਂਦੀ ਆ ਆਮ ਆਪਣੇ ਕੋਲ ਰੂਟੀਨ ਦੇ ਵਿੱਚ?
ਰੂਟੀਨ ਦੇ ਵਿੱਚ ਛੋਟਾ ਬੱਚਾ ਵੀ ਆ ਜਾਂਦਾ, ਵੱਡੀ ਵੀ ਆ ਜਾਂਦੀ ਹੈ ਬਈ, ਖੀਰੀ ਤੇ ਦੋਂਦੀ ਵੱਛੀ ਹੋ ਜਾਂਦੀ ਹੈ ਆਪਣੇ ਕੋਲ।
ਖੀਰੀਆਂ ਤੇ ਦੋਂਦੀਆਂ?
ਹਾਂਜੀ।
ਤੇ ਵਿੱਚ ਗੱਭਣ ਵੀ ਆ ਜਾਂਦੀਆਂ?
ਹਾਂ, ਗੱਭਣ ਵੱਛੀਆਂ ਵੀ ਲੈ ਲਈਦੀਆਂ ਜੀ।
ਠੀਕ ਆ, ਤੇ ਖਾਲੀ ਵੀ?
ਖਾਲੀ ਵੀ।
ਮਤਲਬ ਹਰੇਕ ਤਰ੍ਹਾਂ ਦੀ ਆ ਜਾਂਦੀ ਆ।
ਹਾਂਜੀ ਹਾਂਜੀ, ਤੋਕੜ ਗੱਭਣ ਗਾਂ ਵੀ ਲੈ ਲਈਦੀ ਹੈ ਜੀ।
ਅੱਛਾ, ਗਾਵਾਂ ਵੀ ਲੈ ਲੈਂਦੇ ਹੋ?
ਹਾਂਜੀ ਹਾਂਜੀ।
ਠੀਕ ਆ, ਤੇ ਇੱਥੇ ਜਿਹੜੀਆਂ ਆਪਾਂ ਵੱਛੀਆਂ ਲੈ ਕੇ ਆਏ ਆ, ਉਮਰ ਅੰਦਾਜ਼ਾ ਕਿੰਨੀ ਆ ਤੇ ਰੇਟ ਕਿੱਥੋਂ ਦੇ ਰਹੂਗਾ?
ਆਪਣੀਆਂ ਵੱਛੀਆਂ ਦਾ ਆਪਾਂ ਜਾਣੀ ਕਿ 35 ਤੱਕ ਆ ਰੇਟ ਜੀ ਸਾਰਿਆਂ ਦਾ।
35,000 ਤੱਕ ਲਾਸਟ ਆ?
ਹਾਂਜੀ ਹਾਂਜੀ।
ਠੀਕ ਆ, ਕਿੰਨੇ ਤੋਂ ਸ਼ੁਰੂ ਹੋ ਗਏ?
ਆਪਣਾ 16,000 ਤੋਂ ਸ਼ੁਰੂ ਹੋ ਕੇ ਆ ਜੀ।
16,000 ਤੋਂ ਸ਼ੁਰੂ ਹੋ ਗਏ?
ਹਾਂਜੀ ਹਾਂਜੀ।
ਠੀਕ ਆ, 35 ਤਾਂ ਯਾਨੀ ਲਾਸਟ ਹੈਗਾ।
ਹਾਂਜੀ ਹਾਂਜੀ।
ਠੀਕ ਆ, ਤੇ ਮੁੱਲ?
ਮੁੱਲ ਕੋਈ ਨਾ ਫੋਨ ਤੇ ਕਰ ਲਾਂਗੇ ਜੀ, ਜਿਹੜੀ ਪਸੰਦ ਆਊ ਬੱਚੀ।
ਫੋਨ ਤੇ ਹੋ ਜਾਊਗਾ?
ਹਾਂਜੀ ਹਾਂਜੀ।
ਠੀਕ ਆ, ਊਂ ਜਾਣੀ ਆਈਡੀਆ 16 ਤੋਂ ਲੈ ਕੇ 35 ਤਾਈਂ ਲਾਸਟ ਆ ਜਾਣੀ।
ਹਾਂ, ਜਿਹੜੀਆਂ ਇੱਥੇ ਆਈਆਂ ਹੋਈਆਂ, ਇਹ ਤਾਂ ਆਪਣੇ ਕੋਲ 40, 45, 45 ਹਜ਼ਾਰ ਤੱਕ ਵੀ ਵੱਛੀ ਆ ਜਾਂਦੀ, 50 ਤੱਕ ਵੀ ਆ ਜਾਂਦੀ ਹੈ।
ਠੀਕ ਆ, ਜਾਣੀ ਚੰਗੀ ਤੋਂ ਚੰਗੀ ਹਰੇਕ ਤਰ੍ਹਾਂ ਦੀ ਆ ਜਾਂਦੀ ਆ, ਹਨਾ?
ਹਰੇਕ ਤਰ੍ਹਾਂ ਦੀ ਆ ਜਾਂਦੀ ਬੱਚੀ।
ਠੀਕ ਆ, ਤੇ ਉਮਰ ਦਾ ਅੰਦਾਜ਼ਾ ਕਿੰਨੀ ਕੁ ਤੋਂ ਲੈ ਕੇ ਕਿੰਨੇ ਤਾਈਂ ਹੋਊਗੀ?
ਇਹ ਬਸ ਖੀਰੀਆਂ ਹੀ ਆ ਜੀ, ਬੱਚੇ ਹੀ ਆ ਹਜੇ।
ਸਾਰੇ ਖੀਰੀਆਂ ਹੀ ਆ?
ਹਾਂਜੀ ਹਾਂ।
ਠੀਕ ਆ, ਫਿਰ ਤਾਂ ਛੋਟੀ ਉਮਰ ਦੇ ਵਿੱਚ ਹੀ ਆ ਨਾ।
ਹਾਂਜੀ ਹਾਂਜੀ।
ਠੀਕ ਆ, ਤੇ ਵੱਛੀਆਂ ਬਾਈ ਜਿਵੇਂ ਹੁਣ ਕਿਸੇ ਨੇ ਕਈ ਵਾਰੀ ਇਕੱਠੀਆਂ ਖਰੀਦਣੀਆਂ ਹੁੰਦੀਆਂ ਤੇ ਤੁਹਾਡੇ ਨਾਲ ਕੰਟੈਕਟ ਕਰ ਸਕਦਾ?
ਕਰ ਸਕਦਾ ਜੀ, ਜਿੰਨੀਆਂ ਮਰਜ਼ੀ ਲੈ ਸਕਦਾ।
ਠੀਕ ਆ, ਜਿੰਨੀਆਂ ਮਰਜ਼ੀ ਲੈ ਸਕਦਾ। ਠੀਕ ਆ, ਤੇ ਮਤਲਬ ਜਿਹੋ ਜਿਹੀ ਵੀ ਡਿਮਾਂਡ ਆ ਹਨਾ।
ਹਾਂਜੀ ਹਾਂਜੀ।
ਤੇ ਆਪਣਾ ਨੰਬਰ ਬੋਲ ਦਿਓ।
88473 ਜੀ।
88473।
79478 ਜੀ।
794 78।
78 ਜੀ। ਹਾਂਜੀ।
ਇੱਕ ਵਾਰੀ ਦੁਬਾਰੇ ਬੋਲ ਦਿਓ।
88473।
ਹਾਂਜੀ।
79478 ਜੀ।
ਠੀਕ ਹੈ, ਤੇ ਧੰਨਵਾਦ ਬਾਈ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਇਹਨਾਂ ਵੱਛੀਆਂ ਤੋਂ ਜੇ ਕੋਈ ਵੱਛੀ ਪਸੰਦ ਆਉਂਦੀ ਆ। ਤੇ ਬਾਕੀ ਤੁਸੀਂ ਉਧਰਲੇ ਏਰੀਏ ਦੇ ਨੇ, ਕਿਸੇ ਨੇ ਵੀ ਕੋਈ ਵੱਛੀ ਖਰੀਦਣੀ ਆ ਜਾਂ ਕਈ ਵਾਰੀ ਇਕੱਠੀਆਂ ਖਰੀਦਣੀਆਂ ਹੁੰਦੀਆਂ ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਤੇ ਤੁਸੀਂ ਇਕੱਠੀਆਂ ਵੱਛੀਆਂ ਵੀ ਖਰੀਦ ਸਕਦੇ ਹੋ। ਤੇ ਬਾਕੀ ਦੁੱਧ ਵਾਲੇ ਜਾਨਵਰ ਜਿਵੇਂ ਗਾਈਆਂ ਹੁੰਦੀਆਂ ਗੀਆਂ ਤੇ ਉਸ ਤਰ੍ਹਾਂ ਦੇ ਵੀ ਜਾਨਵਰ ਹੁੰਦੇ ਹੈਗੇ ਚੰਗੇ ਤੋਂ ਚੰਗੇ। ਤੇ ਕਿਸੇ ਨੇ ਦੁੱਧ ਵਾਲਾ ਪਸ਼ੂ ਖਰੀਦਣਾ ਗਾ ਤੇ ਤਾਂ ਵੀ ਤੁਸੀਂ ਬਾਈਆਂ ਦੇ ਨਾਲ ਕੰਟੈਕਟ ਕਰ ਸਕਦੇ ਹੋਗੇ। ਤੇ ਵੱਛੀਆਂ ਦੋਸਤੋ ਮੈਂ ਡਿਟੇਲ ਲੈ ਕੇ ਦੇ ਦਿੱਤੀ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਵੱਛੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਹੁੰਦੀਆਂ ਤੇ ਇੱਥੇ ਆ ਕੇ ਤੁਸੀਂ ਜ਼ਰੂਰ ਦੇਖਿਆ ਕਰੋ ਮੰਡੀ ਤੇ, ਜਿਹਨੇ ਵੱਛੀਆਂ ਖਰੀਦਣੀਆਂ ਜਿੰਨੀਆਂ ਮਰਜ਼ੀ ਲੈ ਜਾਇਆ ਕਰੋ, ਵਾਧੂ ਵੱਛੀਆਂ ਹੁੰਦੀਆਂ ਗੀਆਂ, ਸਾਰੀ ਬਰੀਡ ਦੀਆਂ ਹੁੰਦੀਆਂ ਗੀਆਂ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।
ਬਾਕੀ ਕਿਸੇ ਭਰਾ ਨੇ ਵਿਕਾਊ ਪਸ਼ੂ ਦੀ ਵੀਡੀਓ ਬਣਾਉਣੀ ਹੋਵੇ ਜਾਂ ਕੋਈ ਸ਼ੌਂਕੀਆ ਬਣਾਉਣੀ ਹੋਵੇ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। 8591402409, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮਾਹੌਲ ਦੇਖੋ ਤੁਸੀਂ ਮੰਡੀ ਦਾ। ਇਹ ਸਾਰੇ ਵੱਛੀਆਂ ਹੀ ਇੱਧਰ ਤੁਹਾਨੂੰ ਆਪਾਂ ਦਿਖਾਇਆ ਹੀ ਹੈਗਾ।